ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਲੋ ਜੀ, ਅੱਜ ਨਾ ਜਿਵੇਂ ਹੈ ਨਾ ਇੱਕ ਦੋ ਵਾਰੀ ਮੈਸੇਜ ਵੀ ਆਇਆ ਆਪਾਂ ਨੂੰ ਕਿ ਜੋ ਆਪਣੇ ਟਾਈਟ ਸੂਟ ਹੁੰਦੇ ਨੇ ਨਾ, ਵੀ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਲੂਜ਼ ਕਰ ਸਕਦੇ ਹਾਂ। ਅੱਜ ਆਪਾਂ ਉਹ ਵਾਲੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ ਵੀ ਜੋ ਆਪਣੀਆਂ ਸ਼ਰਟਾਂ ਨੇ, ਵੀ ਆਪਾਂ ਕਿਵੇਂ ਉਹਨਾਂ ਨੂੰ ਲੂਜ਼ ਕਰ ਸਕਦੇ ਹਾਂ। ਜਿਵੇਂ ਮੇਰੇ ਕੋਲ ਇੱਕ ਸ਼ਰਟ ਹੈ, ਇਹ ਵਾਲੀ ਸ਼ਰਟ ਹੈ, ਇਹ ਜਿਵੇਂ ਆਪਾਂ ਨੇ ਲੂਜ਼ ਕਰਨੀ ਹੋਵੇ ਜੀ, ਆਪਾਂ ਇਹਨੂੰ ਕਿਸ ਤਰ੍ਹਾਂ ਲੂਜ਼ ਕਰ ਸਕਦੇ ਹਾਂ ਉਹਦਾ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਇਹਨੂੰ ਆਪਾਂ ਖੋਲ ਸਕਦੇ ਹਾਂ। ਜ਼ਿਆਦਾਤਰ ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਂਦੀ ਹਾਂ ਆਪਾਂ ਨੂੰ। ਜਿਵੇਂ ਜੀ ਆਪਣੀ ਸ਼ਰਟ ਹੁੰਦੀ ਹੈ ਜੋ ਟਾਈਟ ਹੋ ਜਾਂਦੀਆਂ ਨੇ ਜਦੋਂ, ਕਈ ਵਾਰੀ ਆਪਾਂ ਨਾ ਇਸ ਤਰ੍ਹਾਂ ਹੀ ਖੋਲ ਦਿੰਦੇ ਹੁੰਦੇ ਹਾਂ, ਇੱਥੇ ਹੀ ਆਪਾਂ ਸਿਲਾਈ ਲਗਾ ਕੇ ਖੋਲ ਲੈਂਦੇ ਹਾਂ, ਪਰ ਉਹ ਪ੍ਰੋਪਰ ਠੀਕ ਨਹੀਂ ਆਉਂਦੀ ਹੈਗੀ। ਜੇ ਆਪਾਂ ਐਵੇਂ ਉੱਪਰੋਂ ਖੋਲੇ ਬਿਨਾਂ ਹੀ ਇਹਨੂੰ ਸੈੱਟ ਕਰੀਏ ਤਾਂ ਬਿਲਕੁਲ ਵੀ ਨਹੀਂ ਉਵੇਂ ਸੈੱਟ ਆਉਂਦੀ ਹੈਗੀ ਇਹ। ਇਹਨੂੰ ਆਪਾਂ ਚੰਗੀ ਤਰ੍ਹਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਇਹ ਕਿਵੇਂ ਇਹਨੂੰ ਖੁੱਲੀ ਕਰਨੀ ਹੈ, ਕਿਵੇਂ ਇਹਨੂੰ ਆਪਾਂ ਮਾਰਜਨ ਦੇਣਾ। ਸਭ ਤੋਂ ਪਹਿਲਾਂ ਜਿਹੜੀ ਸ਼ਰਟ ਆਪਾਂ ਇਹਨੂੰ ਪੁੱਠੀ ਕਰ ਲਵਾਂਗੇ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਪੁੱਠੀ ਕਰ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਆਹ ਵਾਲੀ ਜੋ ਮੋਢੇ ਵਾਲੀ ਸਿਲਾਈ ਹੈ ਬਾਹਾਂ ਦੀ, ਇਹ ਵਾਲੀ ਆਪਾਂ ਨਹੀਂ ਉਧੇੜਾਂਗੇ, ਆਪਾਂ ਸਿੰਪਲ ਇਸ ਚੀਜ਼ ਚੋਂ ਇਹਨੂੰ ਉਧੇੜਾਂਗੇ। ਦੋਨੇ ਸਾਈਡਾਂ ਤੋਂ ਆਪਾਂ ਇਹਨੂੰ ਉਧੇੜਾਂਗੇ ਪਹਿਲਾਂ। ਇਸ ਤਰ੍ਹਾਂ ਇਹ ਵਾਲੀ ਸੂਈ ਹੁੰਦੀ ਹੈ ਜੋ ਕਟਰ ਵਾਲੀ, ਇਹਦੇ ਨਾਲ ਆਪਾਂ ਸਭ ਤੋਂ ਪਹਿਲਾਂ ਆਪਣੀ ਜੋ ਇੰਟਰਲੋਕ ਕੀਤੀ ਹੋਈ ਆ ਉਸ ਨੂੰ ਉਧੇੜਾਂਗੇ। ਇਹਦੇ ਨਾਲ ਬਹੁਤ ਜ਼ਿਆਦਾ ਆਸਾਨੀ ਨਾਲ ਜੋ ਆਪਣੀਆਂ ਸਿਲਾਈਆਂ ਹੁੰਦੀਆਂ ਨੇ ਉਧੜ ਜਾਂਦੀਆਂ ਨੇ। ਜਿਵੇਂ ਇੰਟਰਲੋਕ ਉਧੇੜਨੀ ਹੋਵੇ ਤਾਂ ਇਹ ਬਹੁਤ ਛੇਤੀ ਕੱਟ ਦਿੰਦੀ ਹੈ, ਕਟਰ ਦਾ ਕੰਮ ਕਰਦੀ ਹੈ। ਇਹਦੇ ਵਿੱਚ ਆ ਇੱਥੇ ਕਟਰ ਲੱਗਿਆ ਹੋਇਆ ਹੁੰਦਾ, ਥੋੜ੍ਹਾ ਜਿਹਾ ਧਾਗਾ ਫਸ ਜਾਂਦਾ ਜਦੋਂ ਇਹਦੇ ਵਿੱਚ, ਇਹ ਆਪਣੇ ਆਪ ਹੀ ਕੱਟ ਦਿੰਦੀ ਹੈ ਧਾਗੇ ਨੂੰ। ਜੀ ਪਹਿਲਾਂ ਆਪਾਂ ਇਹਨੂੰ ਉਧੇੜ ਲਈਏ, ਫਿਰ ਦਿਖਾਉਂਦੇ ਹਾਂ ਤੁਹਾਨੂੰ। ਇਹ ਦੇਖੋ, ਇਹ ਆਪਾਂ ਅਲੱਗ ਕਰ ਲਈਆਂ ਮੋਢੇ ਵਾਲੀ ਸੀਣ ਉਧੇੜ ਕੇ ਦੋਨੇ ਸਾਈਡਾਂ ਤੋਂ। ਹੁਣ ਜਿਹਦੇ ਆਪਾਂ ਐਕਸਟਰਾ ਧਾਗੇ ਜਿਹੇ ਨੇ ਉਹ ਕੱਟ ਦੇਵਾਂਗੇ।
ਇਸ ਤੋਂ ਬਾਅਦ ਆਪਾਂ ਇਹਦੇ ਉੱਪਰ ਪ੍ਰੈਸ ਕਰ ਲਵਾਂਗੇ ਚੰਗੀ ਤਰ੍ਹਾਂ, ਤਾਂ ਕਿ ਆਪਾਂ ਨੂੰ ਕੋਈ ਦਿੱਕਤ ਨਾ ਆਵੇ। ਆਪਾਂ ਫਿਟਿੰਗ ਵਾਲੀ ਨਿਸ਼ਾਨੀ ਤੇ ਪ੍ਰੈਸ ਮਾਰ ਲਈ ਤੇ ਦੋਨੇ ਆਪਾਂ ਬਾਹਾਂ ਤੇ ਪ੍ਰੈਸ ਮਾਰ ਲਈ। ਹੁਣ ਆਪਾਂ ਇਹਦੇ ਉੱਪਰ ਫਿਟਿੰਗ ਦੀ ਨਿਸ਼ਾਨੀ ਲਾਵਾਂਗੇ, ਜਿੰਨਾ ਜਿੰਨਾ ਕੁ ਆਪਾਂ ਇਹ ਸ਼ਰਟ ਨੂੰ ਉੱਪਰੋਂ ਖੋਲ੍ਹਣਾ ਹੈ। ਲਓ ਜੀ, ਜੋ ਸ਼ਰਟ ਹੈ ਇਹ ਮੈਂ ਇੱਕ ਇੰਚ ਤੋਂ ਘੱਟ ਖੋਲ੍ਹਣੀ, ਪੌਣਾ ਇੰਚ ਇਹ ਮੈਂ ਸ਼ਰਟ ਖੋਲ੍ਹਣੀ ਆ। ਜਿਵੇਂ ਇੱਥੇ ਆਪਣਾ ਅੱਧਾ ਇੰਚ ਆ ਜਾਂਦਾ ਹੁੰਦਾ ਨਾ, ਦੇਖੋ ਤੁਸੀਂ ਆਪਣਾ ਇਹ ਇੱਕ ਇੰਚ, ਇਹ ਮੈਂ ਇੰਨੀ ਸ਼ਰਟ ਖੋਲ੍ਹਣੀ ਹੈ, ਪੌਣਾ ਇੰਚ, ਅੱਧੇ ਇੰਚ ਤੋਂ ਇੱਕ ਇੱਕ ਪੁਆਇੰਟ ਮੈਂ ਇਹ ਘੱਟ ਤੇ ਨਿਸ਼ਾਨੀ ਲਾਉਂਗੀ। ਉਵੇਂ ਹੀ ਆਪਾਂ ਹਲਕੀ ਨਿਸ਼ਾਨੀ ਜੋ ਆਪਣੀ ਕਮਰ ਤੇ ਆ ਜਾਂਦੀ ਆ ਉਹ ਵਾਲੀ ਲਗਾਉਣੀ ਹੈ। ਉਹ ਤੁਸੀਂ ਆਪਣੇ ਅਕੋਰਡਿੰਗ ਦੇਖ ਸਕਦੇ ਹੋ ਵੀ ਤੁਹਾਨੂੰ ਕਿੰਨੀ ਕੁ ਸ਼ਰਟ ਖੋਲ੍ਹਣ ਦੀ ਜ਼ਰੂਰਤ ਹੈ। ਕਮਰ ਤੋਂ ਮੈਂ ਜ਼ਿਆਦਾ ਸ਼ਰਟ ਨਹੀਂ ਖੋਲ੍ਹਣੀ। ਇਹ ਨਿਸ਼ਾਨੀਆਂ ਨੇ ਜੋ ਆਪਾਂ ਇਹਨਾਂ ਨੂੰ ਮਿਲਾ ਦੇਵਾਂਗੇ। ਜੋ ਆਪਣੀ ਪਹਿਲਾਂ ਫਿਟਿੰਗ ਵਾਲੀ ਨਿਸ਼ਾਨੀ ਲੱਗੀ ਹੋਈ ਸੀ, ਉਸ ਤੋਂ ਹੀ ਆਪਾਂ ਇਹ ਨਿਸ਼ਾਨੀ ਉਹਦੇ ਨੇੜੇ ਨੇੜੇ ਹੀ ਰੱਖਾਂਗੇ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਵੀ ਆਪਣੀ ਨਿਸ਼ਾਨੀ ਲਾ ਲਵਾਂਗੇ।
ਜੋ ਸਿਲਾਈ ਉਧੇੜਨੀ ਆ, ਆਪਾਂ ਦੂਜੀ ਸਿਲਾਈ ਲਗਾਉਣ ਤੋਂ ਬਾਅਦ ਉਹਨੂੰ ਉਧੇੜਾਂਗੇ, ਪਹਿਲਾਂ ਉਹਨੂੰ ਨਹੀਂ ਉਧੇੜਾਂਗੇ, ਕਿਉਂਕਿ ਫਿਰ ਆਪਣੀ ਨਿਸ਼ਾਨ ਜੋ ਸਿਲਾਈ ਲਗਾਉਣੀ ਉਹ ਆਸਾਨੀ ਨਾਲ ਲੱਗ ਜੂਗੀ। ਇਹ ਆਪਣੀ ਫਿਟਿੰਗ ਦੀ ਨਿਸ਼ਾਨੀ ਲੱਗ ਗਈ ਦੋਨੇ ਸਾਈਡ ਹੀ। ਤੇ ਇਸੇ ਤਰ੍ਹਾਂ ਆਪਾਂ ਜਿੰਨੀ ਕੁ ਸ਼ਰਟ ਉੱਪਰੋਂ ਇੱਥੋਂ ਖੋਲੀ ਆਪਾਂ ਛਾਤੀ ਤੋਂ, ਉਨੀ ਕੁ ਹੀ ਆਪਾਂ ਬਾਹਾਂ ਦੀ ਨਿਸ਼ਾਨੀ ਲਗਾਵਾਂਗੇ, ਕਿਉਂਕਿ ਜਦੋਂ ਆਪਾਂ ਇਹ ਛਾਤੀ ਵਾਲੀ ਨਿਸ਼ਾਨੀ ਲਗਾਈ ਆ ਤੇ ਜਦ ਆਪਾਂ ਸਿਲਾਈ ਲਗਾਵਾਂਗੇ ਫਿਰ ਆਪਣੀ ਸਿਲਾਈ ਨਹੀਂ ਠੀਕ ਆਉਣੀ ਹੈਗੀ, ਤਾਂ ਕਰਕੇ ਆਪਾਂ ਬਾਹਾਂ ਵੀ ਖੁੱਲੀਆਂ ਕਰਾਂਗੇ ਥੋੜ੍ਹੀਆਂ ਜਿਹੀਆਂ। ਲਓ ਜੀ, ਇਸੇ ਤਰ੍ਹਾਂ ਆਪਾਂ ਇੱਕ ਬਾਂਹ ਤੇ ਨਿਸ਼ਾਨੀ ਲਾਤੀ ਤੇ ਨਾਲ ਹੀ ਆਪਾਂ ਦੂਜੀ ਬਾਂਹ ਦੇ ਉੱਪਰ ਨਿਸ਼ਾਨੀ ਲਾਵਾਂਗੇ। ਲਓ ਜੀ, ਆਪਣੀ ਦੋਨੇ ਬਾਹਾਂ ਤੇ ਨਿਸ਼ਾਨੀ ਲੱਗ ਗਈ ਤੇ ਕਮੀਜ਼ ਤੇ ਨਿਸ਼ਾਨੀ ਲੱਗ ਗਈ। ਹੁਣ ਆਪਾਂ ਇਹਨੂੰ ਤੁਹਾਨੂੰ ਦਿਖਾਉਂਦੇ ਆ ਸਿਲਾਈ ਲਗਾ ਕੇ। ਲਓ ਜੀ, ਸਭ ਤੋਂ ਪਹਿਲਾਂ ਨਾ ਆਪਾਂ ਜੋ ਆਪਾਂ ਨਿਸ਼ਾਨੀ ਲਗਾਈ ਸੀਗੀ ਆਪਣੀ ਛਾਤੀ ਵਾਲੀ ਸਿਲਾਈ ਦੇ ਕੋਲ, ਫਿਟਿੰਗ ਵਾਲੀ ਸਿਲਾਈ ਦੇ ਕੋਲ, ਉੱਥੇ ਆਪਾਂ ਹੁਣ ਆਪਾਂ ਨਿਸ਼ਾਨ ਜੋ ਆਪਾਂ ਮਾਰਕ ਕੀਤਾ ਹੋਇਆ ਉਹਦੇ ਉੱਤੇ ਨਾਲ ਨਾਲ ਹੁਣ ਉਹਦੇ ਜਿੰਨੀ ਵੀ ਆਪਾਂ ਵਿੱਥ ਰੱਖੀ ਹੈ ਉਹਦੇ ਆਪਾਂ ਸਿਲਾਈ ਲਗਾਵਾਂਗੇ। ਥੋੜ੍ਹੀ ਜਿਹੀ ਸਿਲਾਈ ਆਪਾਂ ਡਬਲ ਕਰ ਦੇਵਾਂਗੇ ਇੱਥੋਂ, ਤਾਂ ਕਿ ਆਪਣੀ ਸਿਲਾਈ ਹੈ ਜੋ ਵਧੇ।
ਹਿੱਪ ਤੋਂ ਆਪਣਾ ਸੂਟ ਠੀਕ ਸੀਗਾ, ਤਾਂ ਕਰਕੇ ਆਪਾਂ ਜੋ ਆਪਣੀ ਨੀਚੇ ਵਾਲੀ ਸਿਲਾਈ ਸੀਗੀ, ਉਹਦੇ ਨਾਲ ਆਪਾਂ ਇਹ ਮੈਚ ਕਰ ਦਿੱਤੀ। ਇਸੇ ਤਰ੍ਹਾਂ ਆਪਾਂ ਦੂਜੀ ਸਾਈਡ ਲਾਵਾਂਗੇ ਸਿਲਾਈ। ਇੱਥੋਂ ਥੋੜੀ ਜਿਹੀ ਸਿਲਾਈ ਆਪਾਂ ਡਬਲ ਕਰਾਂਗੇ। ਜੋ ਧਾਗਾ ਕੱਟਣਾ ਉਹ ਆਪਾਂ ਕੈਂਚੀ ਨਾਲ ਹੀ ਕੱਟਾਂਗੇ, ਖਿੱਚ ਕੇ ਨਹੀਂ ਕੱਟਣਾ ਹੈਗਾ ਬਿਲਕੁਲ ਵੀ, ਨਹੀਂ ਫਿਰ ਆਪਣੀ ਸੂਈ ਆ ਜੋ ਉਹ ਖਰਾਬ ਹੋ ਜਾਂਦੀ ਹੈ। ਲਓ ਜੀ, ਆਪਣੀ ਇਹ ਸਿਲਾਈਆਂ ਲੱਗ ਗਈਆਂ। ਇਸ ਤੋਂ ਬਾਅਦ ਹੁਣ ਆਪਾਂ ਇਹਨਾਂ ਨੂੰ ਉਧੇੜਾਂਗੇ, ਜੋ ਆਪਣੀਆਂ ਸਿਲਾਈਆਂ ਨੇ ਜੋ ਪਹਿਲਾਂ ਵਾਲੀਆਂ ਨੇ। ਜੋ ਸਿਲਾਈਆਂ ਸੀਗੀਆਂ ਪਹਿਲਾਂ ਵਾਲੀਆਂ, ਉਹ ਮੈਂ ਉਧੇੜਤੀਆਂ ਤੇ ਇਸ ਤੋਂ ਬਾਅਦ ਆਪਾਂ ਲਾਵਾਂਗੇ ਬਾਹਾਂ ਦੀ ਸਿਲਾਈ, ਕਿਉਂਕਿ ਬਾਹਾਂ ਦੀ ਵੀ ਸਿਲਾਈ ਹੈ ਜੋ ਖੁੱਲੂਗੀ, ਤਾਂ ਕਰਕੇ ਆਪਾਂ ਇਹਨਾਂ ਨੂੰ ਵੀ ਸਿਲਾਈ ਮਾਰ ਦਈਏ ਹੁਣ। ਇਸ ਤੋਂ ਬਾਅਦ ਆਪਾਂ ਜੋੜਾਂਗੇ ਮੋਢੇ ਵਾਲੀ ਸਿਲਾਈ, ਜੋ ਬਾਹਾਂ ਦੀ ਸਿਲਾਈ ਹੈ ਉਹ ਫਿਰ ਆਪਾਂ ਜੋੜਾਂਗੇ। ਜੇ ਬਾਂਹ ਆਪਣੇ ਅੱਗੇ ਵੀ ਖੁੱਲ ਅੱਗੋਂ ਵੀ ਟਾਈਟ ਹੋਊਗੀ ਤਾਂ ਆਪਾਂ ਪੂਰੀ ਬਾਂਹ ਖੋਲਾਂਗੇ, ਨਹੀਂ ਆਪਾਂ ਥੋੜੀ ਉੱਪਰੋਂ ਹੀ ਖੋਲ ਕੇ ਸਿਲਾਈ ਲਗਾ ਲਵਾਂਗੇ। ਇਸੇ ਤਰ੍ਹਾਂ ਆਪਾਂ ਦੂਜੀ ਬਾਂਹ ਤੇ ਸਿਲਾਈ ਲਗਾਵਾਂਗੇ।
ਲਓ ਜੀ, ਆਪਣੀ ਬਾਹਾਂ ਦੀ ਵੀ ਸਿਲਾਈ ਲੱਗ ਗਈ। ਤੇ ਇਸ ਤੋਂ ਬਾਅਦ ਹੁਣ ਆਪਾਂ ਜੋ ਪਹਿਲਾਂ ਵਾਲੀਆਂ ਸਿਲਾਈਆਂ ਨੇ ਬਾਹਾਂ ਦੀਆਂ, ਉਹ ਵੀ ਉਧੇੜ ਲਈਏ। ਫਿਰ ਆਪਾਂ ਤੁਹਾਨੂੰ ਜੜ ਕੇ ਦਿਖਾਉਂਦੇ ਵੀ ਆਪਾਂ ਕਿਵੇਂ ਦੁਬਾਰਾ ਸਿਲਾਈ ਹੈ ਜੋ ਲਗਾਵਾਂਗੇ। ਲਓ ਜੀ, ਜੋ ਬਾਹਾਂ ਵਾਲੀ ਸਿਲਾਈਆਂ ਸੀਗੀਆਂ ਆਪਾਂ ਉਹ ਵੀ ਉਧੇੜ ਲਈਆਂ ਤੇ ਸ਼ਰਟ ਵਾਲੀ ਫਿਟਿੰਗ ਸੀਗੀ ਜਿਹੜੀ ਆਪਾਂ ਉਹ ਵੀ ਉਧੇੜਤੀ, ਜੋ ਪਹਿਲਾਂ ਦੀਆਂ ਸਿਲਾਈਆਂ ਲੱਗੀਆਂ ਹੋਈਆਂ ਸੀ। ਹੁਣ ਆਪਾਂ ਬਾਹਾਂ ਨੇ ਜੋ ਦੁਬਾਰਾ ਅਟੈਚ ਕਰ ਦਾਂਗੇ। ਇਸ ਤਰ੍ਹਾਂ ਇਹਨੂੰ ਆਪਾਂ ਜੋ ਆਪਣੀ ਬਾਹਾਂ ਦੀ ਸਿਲਾਈ ਆ ਤੇ ਕਮੀਜ਼ ਦੀ ਫਿਟਿੰਗ ਵਾਲੀ ਸਿਲਾਈ ਆ, ਇਹਨਾਂ ਦੋਨਾਂ ਨੂੰ ਆਪਾਂ ਇਕੱਠੀਆਂ ਫੜ ਕੇ ਫਿਰ ਇਸ ਤੋਂ ਬਾਅਦ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਪਹਿਲਾਂ ਇਹਨਾਂ ਨੂੰ ਫੜ ਲਵਾਂ ਕਿਉਂਕਿ ਇਹ ਇੱਧਰ ਉੱਧਰ ਨਾ ਹੋ ਜਾਣ। ਇੰਨੀ ਕੁ ਹੀ ਸਿਲਾਈ ਸੀ ਇਹਦੀ, ਜ਼ਿਆਦਾ ਸਿਲਾਈ ਨਹੀਂ ਸੀ ਕਿਉਂਕਿ ਆਪਾਂ ਥੋੜ੍ਹੀ ਜਿਹੀ ਹੀ ਉਧੇੜੀ ਸੀਗੀ ਬਾਜੂ, ਜ਼ਿਆਦਾ ਆਪਾਂ ਨਹੀਂ ਉਧੇੜੀ ਤੀ। ਜੋ ਧਾਗੇ ਨੇ ਆਪਾਂ ਨਾਲ ਹੁੰਦੇ ਕੱਟਤੇ। ਦੇਖੋ ਤੁਸੀਂ, ਇਸ ਤਰ੍ਹਾਂ ਆਪਣੀ ਸਿਲਾਈ ਆ ਚੁੱਕੀ ਇਹ ਬਿਲਕੁਲ ਪਰਫੈਕਟ ਸਿਲਾਈ ਲੱਗੀ ਹੈ। ਲਓ ਜੀ, ਆਪਣੀ ਦੂਜੀ ਬਾਂਹ ਵੀ ਜੜੀ ਗਈ। ਦੇਖੋ, ਬਿਲਕੁਲ ਸਿਲਾਈ ਦੇ ਉੱਪਰ ਆਪਣੀ ਸਿਲਾਈਆਂ ਲੱਗੀਆਂ ਨੇ, ਬਿਲਕੁਲ ਠੀਕ ਸਿਲਾਈ ਲੱਗੀ ਆ। ਹੁਣ ਆਪਾਂ ਇਹਨੂੰ ਪ੍ਰੈਸ ਮਾਰ ਕੇ ਦਿਖਾਉਂਦੇ ਆ ਤੁਹਾਨੂੰ।
ਇਸ ਤਰ੍ਹਾਂ ਜੋ ਇਹਦੀਆਂ ਸਾਈਡਾਂ ਵਾਲੀਆਂ ਫਿਟਿੰਗ ਵਾਲੀ ਸਿਲਾਈ ਸੀ, ਉਹਨੂੰ ਆਪਾਂ ਵਿਚਕਾਰ ਤੋਂ ਚੰਗੀ ਤਰ੍ਹਾਂ ਪ੍ਰੈਸ ਕਰ ਦਾਂਗੇ। ਇਸ ਤਰ੍ਹਾਂ ਤੁਸੀਂ ਵੀ ਕਮੀਜ਼ ਨੂੰ ਜੋ ਫਿਟਿੰਗ ਦੇ ਸਕਦੇ ਹੋ ਦੁਬਾਰਾ। ਹੋਮਮੇਡ ਬਟਨ ਬਣਾ ਕੇ ਲਗਾਏ ਹੋਏ ਨੇ ਉੱਪਰ।